ਭਰਦਾ ਨਹੀਂ ਇਹਨੂੰ ਨਾ ਕੀ।
ਯਾਰ। ਆ ਜਾਓ ਮਿੱਤਰੋ, ਅੱਜ ਤੁਹਾਨੂੰ ਪ੍ਰੈਸ ਬਣਾਉਣੀ ਸਿਖਾਉਂਦੇ ਆ, ਕਿੱਦਾਂ ਬਣਾਈਦੀ ਆ। ਘਰੇ ਬਣਾ ਸਕਦੇ ਆ ਤੁਸੀਂ, ਸ਼ੀਸ਼ੇ ਖੋਣ ਦੀ ਲੋੜ ਨਹੀਂ। ਤੋੜਨਾ ਨਹੀਂ। ਅੱਛਾ, ਇਹਦੇ ਥੱਲੇ ਵੀ ਹੁੰਦੇ ਆ। ਜੇ ਖੋਲ ਤੇ ਲਈ, ਮੁੜ ਕੇ ਜੇ ਕੱਸਣੀ ਨਾ ਆਏ। ਜਦੋਂ ਕੱਸਣ ਲੱਗਿਆ ਦੋ ਨਟ ਵੱਧ ਕੇ ਆਂਦਾ ਕਿੱਧਰ ਥੋੜੀ।
ਦੋ ਨਟ ਕਿੱਥੋਂ ਲੱਗ ਕਿੱਦਾਂ ਵੱਧ ਗਏ? ਕੱਸੇ ਤੇ ਮੈਂ ਸਾਰੇ ਹੀ।
ਲੈ ਦੇਖੋ ਕਿੱਥੇ ਨਟ ਤੇ ਕਿੱਥੇ ਲੱਗਾ ਹੈ।
ਭਾਜੀ, ਖੁੱਲੇ ਹੋਣਗੇ ਪੰਜ ਸੌ ਦੇ।
ਆਹ ਕੁਝ ਨਿਕਲ ਜਾਏ ਥੱਲਿਓਂ ਪ੍ਰੈਸ 'ਚੋਂ। ਇਹ ਪੱਤੀਆਂ ਜਿਹੀਆਂ ਟੁੱਟੀਆਂ ਲੱਗਦਾ। ਠੀਕ ਹੈ, ਮਿਸਤਰੀਆਂ ਕੋਲ ਆਹ ਚੀਜ਼ ਬੜੀ ਵਧੀਆ ਹੁੰਦੀ ਇੱਕ ਬੱਤੀ ਜਿਹੀ ਜਗਾਉਣ ਵਾਲੀ, ਸੂਝ ਲਾ ਕੇ। ਇਹਨੂੰ ਐਲੀਮੈਂਟ ਕਹਿੰਦੇ ਆ।
ਹਾਂਜੀ, ਇਹ ਹੈ ਕੱ ਕੱਟ।
ਅੱਛਾ,
ਪ੍ਰੈਸ ਦਾ ਕੱਟ ਆਟੋਮੈਟਿਕ ਗਰਮ ਹੋ ਕੇ ਇਹਨੇ ਕੱਟ ਹੋਣਾ ਹੁੰਦਾ ਵਾ। ਜਦੋਂ ਨਾਰਮਲ ਤਾਪਮਾਨ ਤੇ ਆ ਜਾਏ ਤੇ ਫਿਰ ਔਨ ਆਉਣਾ।
ਚਾਲੂ ਹੋ ਜਾਂਦਾ। ਆਪਾਂ ਵੀ ਸੇਵਕ ਮਕੈਨੀਕਲ ਵਾਂਗੂ ਪ੍ਰੈਸਾਂ ਦੀ, ਪੱਖਿਆਂ ਦੀਆਂ ਵੀਡੀਓ ਪਾਈ ਜਾਇਆ ਕਰਨੀਆਂ। ਸੇਵਕ ਮਕੈਨੀਕਲ ਚੈਨਲ ਇੱਕ ਹੈਗਾ,
ਆਹੋ, ਉਹ ਬਹੁਤ ਹੁੰਦਾ।
ਪੱਖੇ, ਗੀਜ਼ਰ। ਹਾਂ, ਚੱਲਦਾ ਇਹਦਾ ਜਿਹੜਾ ਪੱਤਾ ਜਿਹਾ ਜਿਹਨੂੰ ਆਂਦੇ।
ਹੂੰ ਇਹੋ ਕੱਟ ਆ ਤੇ ਇਹ ਕੱਟ ਦੀ ਹੁਣ ਤੇ ਰਿਪੇਅਰ ਹੋ ਜੂਗੀ, ਜਦੋਂ ਅਗਲੀ ਵਾਰ ਬੰਦ ਹੋਇਆ ਤੇ ਨਵਾਂ ਹੀ ਪੈਣਾ।
ਹੂੰ ਠੀਕ ਹੈ ਜੀ ਸਰ, ਹੁਣ ਰਿਪੇਅਰ ਕਰਕੇ ਵਿਖਾਉਂਦੇ ਤੁਹਾਨੂੰ ਪੱਤੇ ਦੀ। ਮਿਸਤਰੀ ਖਾਸ ਕਰਕੇ ਜ਼ਿਆਦਾ ਨਵਾਂ ਹੀ ਪਾ ਦਿੰਦੇ ਆ। ਆਪਣੇ ਅੱਡੇ ਦੀ ਦੁਕਾਨ ਆ ਇਲੈਕਟ੍ਰੀਸ਼ਨ, ਫਰੈਂਡਸ ਇਲੈਕਟ੍ਰੀਸ਼ਨ, ਸਾਰਾ ਸਮਾਨ ਮਿਲ ਜਾਂਦਾ ਇਹਨਾਂ ਕੋਲੋਂ। ਲੈ ਤੇਰੀ ਫ੍ਰੀ 'ਚ ਪ੍ਰਮੋਸ਼ਨ।
ਰੂਪਾ ਕਿੱਥੇ ਅੱਜ?
ਉਹਨਾਂ ਮਗਲੇ ਗੁਆਂਢੀਆਂ ਨੇ ਅਖੰਡ ਪਾਠ ਰਖਾਇਆ।
ਬਣ ਗਈ, ਬਣਾਤੀ ਕਿ ਕੰਮ ਮਾੜਾ ਜਿਹਾ ਸੀ, ਪਰ ਆਹ ਬਲਬ ਜੇ ਨਾ ਬਣਨੀ ਸੀ।
ਹੂੰ। ਆ ਇਹ ਸੀਰੀਅਸ ਤੋਂ ਬਿਨਾਂ ਚੈੱਕ ਨਹੀਂ ਹੋਣੀ।
ਇਲੈਕਟ੍ਰੀਸ਼ਨ ਇਹ ਯਾਰ ਕਿੱਦਾਂ ਇਹਦੀ ਕਰਦੇ ਆ, ਕਰਕੇ ਰੱਖੀਏ ਘਰੇ ਇਹਦੀ।
ਇਹਦਾ ਨਾ ਵੀ ਕੱਟ ਜਿਹੜਾ ਨਾ ਖਰਾਬ ਹੋਇਆ ਵਾ, ਉੱਡਿਆ ਉੱਡ ਗਿਆ ਵਾ,
ਹੂੰ
ਤੇ ਇਹਦੀ ਹੁਣ ਰਿਪੇਅਰ ਤੇ ਹੋ ਗਈ ਆ। ਜਦੋਂ ਗਾਂਹ ਬੰਦ ਹੋਈ ਤੇ ਫਿਰ ਇਹ ਨਵਾਂ ਹੀ ਪੈਣਾ ਹੈ,
ਠੀਕ ਹੈ ਜੀ। ਤੇ ਹੁਣੇ ਪਾਉਣ ਦੇ
ਮੰਗਾਉਣਾ ਪੈਣਾ। ਵੇਖਿਓ ਦੁਕਾਨ ਤੇ।
ਕਿ ਦੁਕਾਨ ਆ ਇਹਨਾਂ ਦੀ ਮਨਿਆਰੀ ਦੀ, ਇੱਕ ਇਲੈਕਟ੍ਰੀਸ਼ਨ ਦੀ। ਠੀਕ ਹੈ, ਹੁਣ ਆਪਾਂ ਪ੍ਰੈਸ ਡੇ ਬਣਾਉਣ, ਘਰੇ ਬਣਾ ਸਕਦੇ ਤੁਸੀਂ ਵੀ, ਆ ਦੱਸਤਾ। ਇੱਕ ਇੱਥੇ ਕੱਟ ਹੁੰਦਾ ਛੋਟਾ ਜਿਹਾ, ਜੇ ਕਿਤੇ ਨਾ ਚੱਲਦੀ ਹੋਏ ਤੇ ਇਹਨੂੰ ਸਾਫ਼ ਕਰ ਦਈਦਾ ਥੱਲਿਓਂ ਤੇ ਫਿਰ ਸਹੀ ਹੋ ਜਾਂਦੀ, ਮਿਸਤਰੀ ਕੋਲ ਖੜ੍ਹਨ ਦੀ ਲੋੜ ਹੀ ਨਹੀਂ ਪੈਂਦੀ।